ਤਾਂ ਤੁਹਾਨੂੰ ਹੁਣ ਇਹ ਸੂਟ ਹੈ ਜਿਹੜਾ ਆਪਾਂ ਤਿਆਰ ਕਰਕੇ ਦਿਖਾਉਣਾ। ਇੱਕ ਰਫ ਟਰੇਸ ਬਣਾ ਲਿਆ। ਆਹ ਆਪਣਾ ਉਹ ਪਿੰਨ ਹੈ ਜਿਹੜਾ ਪ੍ਰੈਸ ਨਾਲ ਇਹਦਾ ਜਿਹੜੀ ਚਲਾ ਜਾਂਦਾ ਇੰਕ ਤੇ ਨਹੀਂ ਰਹਿੰਦਾ, ਠੀਕ ਹੈ। ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਇੱਕ ਸੂਈ ਦੇ ਵਿੱਚ ਧਾਗਾ ਪਾਵਾਂਗੇ। ਹੁਣ ਬੇਸ ਆਪਾਂ ਜਿਹੜਾ ਹੈਗਾ ਲਾਈਨ ਜਿਹੜੀ ਬਣਾਉਣੀ ਹੈ, ਉਹ ਆਪਾਂ ਪੀਚ ਕਲਰ ਦੀ ਬਣਾਵਾਂਗੇ। ਆਪਣੇ ਜਿਹੜਾ ਡਿਜ਼ਾਈਨ ਆ ਉਹ ਆਪਣਾ ਜਿਹੜਾ ਧਾਗਾ ਹੈਗਾ, ਸਟੱਫ ਹੈਗਾ, ਉਹਦੇ ਅਕੋਰਡਿੰਗ ਮੈਂ ਕਲਰ ਸਿਲੈਕਟ ਕੀਤਾ, ਤਾਂ ਕੰਟਰਾਸਟ ਤੁਸੀਂ ਦੇਖਿਓ ਸੋਹਣਾ ਲੱਗੂਗਾ। ਸਾਰਿਆਂ ਨਾਲੋਂ ਪਹਿਲਾਂ ਜਿਹੜੀ ਆਪਾਂ ਲਾਈਨਾਂ ਬਣਾਈਆਂ ਨੇ ਨਾ, ਉਹਨਾਂ ਨੂੰ ਬਣਾਉਣ ਵਾਸਤੇ ਆਪਾਂ ਨੂੰ ਤਿੰਨ ਲੜਾ ਧਾਗਾ ਚਾਹੀਦਾ। ਆਪਾਂ ਤਿੰਨ ਲੜਾ ਧਾਗਾ ਜਿਹੜਾ ਸੂਈ ਦੇ ਵਿੱਚ ਪਾਵਾਂਗੇ। ਹੁਣ ਪਹਿਲਾਂ ਆਪਾਂ ਜਿਹੜੀਆਂ ਲਾਈਨਸ ਨੇ ਉਹਨਾਂ ਨੂੰ ਕਵਰ ਕਰਾਂਗੇ, ਸਿੱਧੀਆਂ ਲਾਈਨਸ। ਇੱਕ ਆਪਾਂ ਕੱਲ ਤੁਹਾਨੂੰ ਇੱਕ ਸਟਿਚ ਸਿਖਾਇਆ ਸੀ, ਉਹ ਵੀ ਬਹੁਤ ਸੌਖਾ ਸੀ, ਉਸੇ ਤਰ੍ਹਾਂ ਨਾਲ ਹੀ ਇਹ ਵਾਲਾ ਹੈਗਾ। ਇੱਕ ਵਾਰੀ ਸੇਮ ਜਿਹੜਾ ਬੇਸ ਹੈ ਉਸ ਦੇ ਨਾਲ ਬਣੂਗਾ ਤੇ ਜਿਹੜੇ ਫੁੱਲ ਨੇ ਉਹ ਲੇਜ਼ੀ ਡੇਜ਼ੀ ਨਾਲ ਬਣਾ ਕੇ ਬਹੁਤ ਸੋਹਣਾ ਜਿਹੜਾ ਸੂਟ ਹੈ ਤੁਸੀਂ ਰੈਡੀ ਕਰ ਸਕਦੇ ਹੋ। ਠੀਕ ਹੈ, ਇਸ ਤਰੀਕੇ ਨਾਲ ਪੂਰਾ ਆਪਾਂ ਰੈਡੀ ਕਰ ਲੈਣਾ ਹੈਗਾ ਬੇਸ। ਇਹ ਤਿੰਨ ਲੜਾ ਪਾਉਣਾ, ਚਾਰ ਲੜਾ ਪਾਉਣਾ, ਤੁਹਾਡੀ ਮਰਜ਼ੀ ਆ। ਬੇਸ ਲਾਈਨ ਆਪਾਂ ਐ ਬਣਾ ਲਾਂਗੇ, ਉਦੋਂ ਮਗਰੋਂ ਆਪਾਂ ਉੱਤੇ ਫੁੱਲ ਬਣਾ ਲਾਂਗੇ। ਸਕੇਲ ਨਾਲ ਮਾਰੀ ਹੋਊਗੀ ਤਾਂ ਆਪਣੀ ਜਿਹੜੀ ਲਾਈਨ ਆ ਉਹ ਟੇਢੀ ਵਿੰਗੀ ਨਹੀਂ ਹੋਊਗੀ, ਸਿੱਧੀ ਸਿੱਧੀ ਹੋਊਗੀ। ਜੇ ਤੁਸੀਂ ਟਰੇਸ ਬਣਾ ਕੇ ਵੀ ਛਾਪੋਗੇ ਤਾਂ ਵੀ ਬਹੁਤ ਵਧੀਆ ਤਰੀਕੇ ਨਾਲ ਇਹ ਰੈਡੀ ਹੋ ਜਾਊਗਾ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਬਣਾ ਲੈਣਾ ਹੈਗਾ। ਜੇ ਤੁਹਾਨੂੰ ਆਪਣੀਆਂ ਐਵੇਂ ਤੁਹਾਨੂੰ ਕੰਮ ਸਿਖਾਉਣ ਦੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਨਾਲ ਮੈਨੂੰ ਫਿਰ ਹੋਰ ਮੋਟੀਵੇਸ਼ਨ ਮਿਲਦੀ ਹੈ ਵੀ ਹਾਂ, ਮੈਂ ਹੋਰ ਵੀ ਤੁਹਾਨੂੰ ਸੋਹਣੇ ਸੋਹਣੇ ਡਿਜ਼ਾਈਨ ਹੈ ਜਿਹੜੇ ਸਿਖਾਵਾਂ। ਠੀਕ ਹੈ, ਹੁਣ ਆਪਾਂ ਇੱਧਰਲੇ ਪਾਸੇ ਦੋ ਲਾਈਨਾਂ ਬਣਾ ਲੈਂਦੇ ਹਾਂ ਇੱਕ ਵਾਰੀ, ਫਿਰ ਤੁਹਾਨੂੰ ਫਸਟ ਲਾਈਨ ਹੈ ਜਿਹੜੀ ਉਹ ਤੇ ਫਲਾਵਰ ਬਣਾਉਣੇ ਸਿਖਾਵਾਂਗੇ।
ਬਸ ਕੱਚੇ ਟਾਂਕੇ ਨਾਲ ਬੇਸ ਲਾਈਨਸ ਬਣਾ ਲੈਣੀਆਂ ਨੇ ਆਪਾਂ। ਮੈਥੋਂ ਥੋੜਾ ਜਿਹਾ ਕਈ ਵਾਰੀ ਮੈਂ ਵੀਡੀਓ ਬਣਾਉਣੀ ਹੁੰਦੀ ਹੈ ਤਾਂ ਥੋੜਾ ਕਾਹਲੀ ਹੋ ਜਾਂਦਾ ਤੇ ਛੋਟਾ ਵੱਡਾ ਹੋ ਜਾਂਦਾ, ਪਰ ਤੁਸੀਂ ਧਿਆਨ ਰੱਖਣਾ, ਸੋਹਣਾ ਜਿਹਾ ਸੂਟ ਬਣਾਉਣ ਵਾਸਤੇ ਗੈਪ ਹੈ ਜਿਹੜਾ ਉਹ ਆਪਾਂ ਸੇਮ ਚੱਕਾਂਗੇ ਤਾਂ ਕਿ ਆਪਣਾ ਸੂਟ ਹੈ ਜਿਹੜਾ ਬਣ ਕੇ ਸੋਹਣਾ ਰੈਡੀ ਹੋ ਜਾਏ। ਦੇਖੋ ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਉੱਠ ਕੇ ਆ ਰਿਹਾ। ਹਾਂਜੀ, ਹੁਣ ਆਲਮੋਸਟ ਦੋ ਲਾਈਨਾਂ ਆਪਣੀਆਂ ਕਵਰ ਹੋ ਗਈਆਂ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਫੁੱਲ ਪਾਉਣਾਗਾ, ਉਹ ਵਾਲਾ ਥ੍ਰੈਡ ਲਵਾਂਗੇ। ਮਤਲਬ ਬਾਜੂ ਤੇ, ਘੇਰੇ ਤੇ ਤੁਸੀਂ ਇਹ ਬਾਰਡਰ ਬਣਾ ਕੇ ਬਹੁਤ ਸੋਹਣਾ ਜਿਹੜਾ ਸੂਟ ਆ ਰੈਡੀ ਕਰ ਸਕਦੇ ਹੋ। ਠੀਕ ਹੈ, ਦੋ ਲਾਈਨਸ ਬਣ ਗਈਆਂ। ਹੁਣ ਆਪਾਂ ਜਿਹੜਾ ਫੁੱਲ ਹੈ ਉਹ ਆਪਾਂ ਬਣਾਵਾਂਗੇ ਰੈਡਿਸ਼ ਮੈਰੂਨ ਕਲਰ ਦਾ, ਗ੍ਰੇ ਦੇ ਉੱਤੇ ਹੀ ਸੋਹਣਾ ਲੱਗਦਾ ਹੈ। ਤਾਂ ਇਹਦੇ ਲਈ ਆਪਾਂ ਫੁੱਲ ਥ੍ਰੈਡ ਯੂਜ਼ ਕਰਾਂਗੇ, ਮਤਲਬ 6 ਲੜਾ ਧਾਗਾ ਹੀ ਯੂਜ਼ ਕਰਾਂਗੇ ਇਹਦੇ ਲਈ ਆਪਾਂ। ਉਹਨਾਂ ਧਾਗਾ ਪਾ ਲਓ, ਦੋ ਇੱਕ ਹੀ ਫੁੱਲ ਨੇ ਆਪਣੇ, ਦੋ ਤਿੰਨ। ਹੁਣ ਆਹ ਸੈਂਟਰ ਹੈ ਆਪਣਾ, ਠੀਕ ਹੈ। ਇੱਥੇ ਹੁਣ ਆਪਾਂ ਇਹ ਫੁੱਲ ਬਣਾ ਦੇਣੇ। ਆਹ ਵਾਲੇ ਫੁੱਲ ਆਪਾਂ ਤੁਹਾਨੂੰ ਸਿਖਾਏ ਹੋਏ ਆ ਲੇਜ਼ੀ ਡੇਜ਼ੀ ਸਟਿਚ ਵਾਲੇ। ਬਹੁਤ ਸੌਖੇ ਤੇ ਸੋਹਣੇ ਇਹ ਫੁੱਲ ਹੈ ਜਿਹੜੇ ਬਣ ਕੇ ਰੈਡੀ ਹੁੰਦੇ ਨੇ। ਇਹ ਵਾਲਾ ਵਰਕ ਤਾਂ ਸਾਰੇ ਕਰ ਲੈਣਗੇ। ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਆਪਦੇ ਸੂਟ ਕੱਢ ਕੇ ਪਾ ਕੇ ਫੋਟੋਆਂ ਸ਼ੇਅਰ ਕਰਦੇ ਹੋ, ਤਾਂ ਮੋਟੀਵੇਸ਼ਨ ਮਿਲਦੀ ਹੈ, ਹਾਂ ਨਹੀਂ ਤੁਸੀਂ ਸਿੱਖ ਰਹੇ ਹੋ, ਮੈਨੂੰ ਸਿਖਾਉਂਦੇ ਰਹਿਣਾ ਚਾਹੀਦਾ, ਨਹੀਂ ਤਾਂ ਐਵੇਂ ਟਾਈਮ ਕੱਢਣਾ ਮੇਰੇ ਲਈ ਵੀ ਬਹੁਤ ਔਖਾ। ਦੇਖੋ ਕਿੰਨਾ ਸੋਹਣਾ ਜਿਹੜਾ ਫੁੱਲ ਆ ਇਹਦੇ ਉੱਤੇ ਰੈਡੀ ਹੋਇਆ। ਕਲਰ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਪਾ ਸਕਦੇ ਹੋ। ਜੇ ਤੁਹਾਨੂੰ ਕੋਈ ਹੋਰ ਕਲਰ ਪਸੰਦ ਹੈ, ਜਿਵੇਂ ਇੱਥੇ ਹੁਣ ਤੁਸੀਂ ਯੈਲੋ ਪਾ ਸਕਦੇ ਹੋ, ਹਨਾ। ਕਲਰ ਕੰਬੀਨੇਸ਼ਨ ਆਪਣੀ ਆਪਦੀ ਚੋਇਸ ਹੁੰਦੀ ਆ, ਜਿਵੇਂ ਦਾ ਤੁਸੀਂ ਮਰਜ਼ੀ ਥ੍ਰੈਡ ਯੂਜ਼ ਕਰ ਸਕਦੇ ਹੋ। ਫਰੋਜ਼ੀ ਪਾ ਲਓ, ਯੈਲੋ ਪਾ ਲਓ, ਮੈਰੂਨ ਦੇ ਉੱਤੇ ਬਹੁਤ ਸੋਹਣੇ ਲੱਗਦੇ ਨੇ ਇਹ ਕਲਰਸ। ਪਿੰਕ ਪਾ ਲਓ। ਮੈਂ ਬੇਸ ਕਲਰ ਪੀਚ ਪਿੰਕ ਜਿਹਾ ਦੇਤਾ, ਤਾਂ ਕਰਕੇ ਮੈਂ ਕਿਹਾ ਚਲੋ ਫਲਾਵਰ ਹੈ ਜਿਹੜਾ ਉਹ ਆਪਾਂ ਮਹਿਰੂਨ ਦਿੰਨੇ ਆ।
ਹਾਂਜੀ, ਆਪਣਾ ਇੱਕ ਫੁੱਲ ਬਣ ਕੇ ਰੈਡੀ ਹੈ। ਸੈਂਟਰ ਦੇ ਵਿੱਚ ਤੁਸੀਂ ਮੋਤੀ ਵੀ ਲਾ ਸਕਦੇ ਹੋ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਲਾਉਣੇ ਸਿਖਾਏ ਹੋਏ ਆ, ਜਾਂ ਤੁਸੀਂ ਇੱਥੇ ਸਿੰਪਲ ਆਪਣੀ ਜਿਹੜੀ ਗੰਢ ਹੈ ਹਨਾ, ਉਹ ਪਾ ਦਿਓ। ਗੰਢ ਤੋਪਾ ਤੁਹਾਨੂੰ ਆਉਂਦਾ ਹੀ ਆ, ਦੋ ਵਾਰੀ ਲੰਘਾ ਕੇ ਤੇ ਇਹਦੇ ਵਿੱਚ ਪਾ ਦਿਓ। ਠੀਕ ਹੈ ਜੀ, ਇੱਕ ਫੁੱਲ ਆਪਣਾ ਬਣ ਗਿਆ। ਆਪਾਂ ਧਾਗੇ ਨੂੰ ਪਿੱਛੋਂ ਹੈ ਜਿਹੜਾ ਗੰਢ ਮਾਰ ਕੇ ਕੱਟ ਕੇ ਨੈਕਸਟ ਫੁੱਲ ਤੇ ਜਾਵਾਂਗੇ। ਹਾਂਜੀ, ਨੈਕਸਟ ਫੁੱਲ ਆਪਾਂ ਬਣਾਉਣ ਲੱਗੇ ਹਾਂ। ਦੇਖੋ ਕਿੰਨਾ ਸੋਹਣੀ ਲੁੱਕ ਆ ਰਹੀ ਹੈ ਇਹਨਾਂ ਦੀ। ਬਹੁਤ ਸਿੰਪਲ ਸੋਬਰ ਤੇ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੁੰਦਾ। ਤੁਸੀਂ ਆਪੇ ਆਪਦਾ ਸੂਟ ਹੈ ਜਿਹੜਾ ਬਣਾ ਸਕਦੇ ਆ। ਜਿਵੇਂ ਮੰਮੀਆਂ ਨੂੰ ਐਵੇਂ ਦੇ ਗਰਲਿਸ਼ ਜੇ, ਮਤਲਬ ਕੁੜੀਆਂ ਲਈ, ਛੋਟੀਆਂ ਲਈ ਤੁਸੀਂ ਐਵੇਂ ਦੇ ਗਰਲਿਸ਼ ਜਿਹੇ ਪੀਸ ਬਣਾ ਸਕਦੇ ਹੋ। ਮੰਮੀਆਂ ਲਈ ਵੀ ਇਹ ਸਿੰਪਲ ਸੋਬਰ ਲੁੱਕ ਵਾਲਾ ਸੂਟ ਬਣ ਜੂਗਾ। ਹਾਂਜੀ, ਇਹ ਵੀ ਫੁੱਲ ਆਪਣਾ ਕੰਪਲੀਟ ਹੈ। ਤੇ ਹੁਣ ਆਪਾਂ ਗ੍ਰੀਨ ਕਲਰ ਦਾ ਥ੍ਰੈਡ ਪਾ ਕੇ ਇਹਨਾਂ ਦੀ ਕੰਪਲੀਟ ਲੁੱਕ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਦੇ ਲੱਗਣਗੇ। ਹੁਣ ਆਪਾਂ ਗ੍ਰੀਨ ਥ੍ਰੈਡ ਲੈ ਲੈਣਾ, ਮਲਟੀ ਲੈ ਲਓ ਜਾਂ ਸਿੰਪਲ ਗ੍ਰੀਨ ਲੈ ਲਓ, ਹਨਾ, ਉਹ ਤੁਹਾਡੀ ਚੋਇਸ ਆ। ਗ੍ਰੀਨ ਥ੍ਰੈਡ ਲੈਣਾ। ਹੁਣ ਇਹਦੇ ਨਾਲ ਆਪਾਂ ਦੋ ਪੱਤੀਆਂ ਲਾਈਆਂ ਸੀ ਨਾ, ਇੱਥੋਂ ਬਸ ਸਿੰਪਲੀ ਦੋ ਪੱਤੀਆਂ ਆਪਾਂ ਬਣਾ ਦੇਣੀਆਂ, ਆਹੀ ਵਾਲੀਆਂ ਲੇਜ਼ੀ ਡੇਜ਼ੀ ਸਟਿਚ 'ਚ। ਪੱਤੀਆਂ ਤੁਸੀਂ ਹੋਰ ਵੀ ਬਣਾ ਸਕਦੇ ਹੋ, ਬਹੁਤ ਤਰ੍ਹਾਂ ਦੀਆਂ ਪੱਤੀਆਂ ਤੁਹਾਨੂੰ ਸਿਖਾਈਆਂ ਹੋਈਆਂ ਨੇ, ਬਾਕੀ ਤੁਹਾਡੀ ਚੋਇਸ ਆ, ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਰੈਡੀ ਕਰ ਸਕਦੇ ਹੋ। ਮੈਂ ਅੱਜ ਇੱਕ ਸੂਟ ਬਣਿਆ ਦੇਖਿਆ ਸੀਗਾ, ਬਹੁਤ ਸੋਹਣਾ ਲੱਗਦਾ, ਸਿੰਪਲ ਸੋਬਰ ਹਲਕਾ ਜਿਹਾ, ਤੇ ਬਣਾਉਣ ਤੇ ਵੀ ਕੋਈ ਜ਼ਿਆਦਾ ਨਾ ਮਿਹਨਤ ਲੱਗਦੀ ਹੈ, ਨਾ ਟਾਈਮ ਲੱਗਦਾ ਤੇ ਨਾ ਹੀ ਧਾਗਾ ਲੱਗਦਾ। ਬਹੁਤ ਹੀ ਪਾਕਟ ਫਰੈਂਡਲੀ ਡਿਜ਼ਾਈਨ ਆ। ਜੇ ਤੁਸੀਂ ਇਹ ਬਣਾਉਣਾ ਚਾਹੁੰਦੇ ਹੋ ਤਾਂ ਬਣਾਓ।
ਹਾਂਜੀ, ਇੱਕ ਫੁੱਲ ਆਪਣਾ ਆਲਮੋਸਟ ਬਣ ਕੇ ਰੈਡੀ ਹੈ। ਇੱਕ ਫੁੱਲ ਆਪਣਾ ਬਣ ਕੇ ਰੈਡੀ ਹੈ, ਦੇਖੋ ਕਿੰਨਾ ਸੋਹਣਾ ਬਣਿਆ। ਠੀਕ ਹੈ, ਹੁਣ ਆਪਾਂ ਦੂਜੇ ਨੂੰ ਵੀ ਪੱਤੀਆਂ ਲਾ ਦਿੰਨੇ ਆ। ਇਹਦੇ ਵਿੱਚ ਥੋੜਾ ਜਿਹਾ ਨਾ ਧਾਗਾ ਮੇਥੋਂ ਖਿੱਚਿਆ ਗਿਆ, ਤੁਸੀਂ ਪੋਲਾ ਹੱਥ ਰੱਖਣਾ ਤਾਂ ਕਿ ਫੁੱਲ ਹੈ ਜਿਹੜਾ ਆਪਣਾ ਸੋਹਣਾ ਬਣੇ। ਜੇ ਕਿਸੇ ਨੂੰ ਇਹਦੀ ਪਿਕ ਚਾਹੀਦੀ ਹੋਈ ਤਾਂ ਤੁਸੀਂ ਕਮੈਂਟ 'ਚ ਉਹ ਕਰ ਦਿਓ, ਮੈਸੇਜ ਕਰ ਦਿਓ ਵੀ ਇਹਦੀ ਫਾਈਨਲ ਲੁੱਕ ਹੈ ਜਿਹੜੀ ਜਿਹੜੀ ਚੀਜ਼ ਮੈਂ ਦੇਖ ਕੇ ਤੁਹਾਨੂੰ ਸਿਖਾਈ ਹੈ ਵੀ ਕਿਵੇਂ ਦੀ ਲੱਗਦੀ ਹੈ, ਤਾਂ ਮੈਂ ਤੁਹਾਨੂੰ ਉਹਦਾ ਪਿਕ ਜਾਂ ਵੀਡੀਓ ਹੈ ਜਿਹੜੀ ਉਹ ਤੁਹਾਨੂੰ DM ਕਰ ਦੂੰਗੀ। ਮੈਸੇਜ ਦੇ ਵਿੱਚ ਤੁਸੀਂ ਮੈਨੂੰ ਕਮੈਂਟ ਲਿਖ ਦੇਣਾ ਵੀ ਪਿਕ ਸੈਂਡ ਕਰ ਦਿਓ। ਠੀਕ ਹੈ, ਆਹ ਦੇਖੋ ਕਿੰਨਾ ਸੋਹਣਾ ਜਿਹੜਾ ਬਣ ਕੇ ਰੈਡੀ ਹੋ ਰਿਹਾ। ਇਹਦੇ ਜਿਹੜੇ ਵਿੱਚ ਆਹ ਵਾਲੇ ਫੁੱਲ ਪਾਏ ਆ, ਇਹ ਤੁਹਾਡੀ ਚੁਆਇਸ ਆ, ਤੁਸੀਂ ਭਾਵੇਂ ਦੋ ਪਾਓ ਭਾਵੇਂ ਇੱਕ ਪਾਓ। ਜੇ ਤੁਸੀਂ ਇਸ ਤੋਂ ਵੀ ਜ਼ਿਆਦਾ ਸੰਘਣਾ ਕਰਨਾ ਚਾਹੁੰਦੇ ਹੋ ਭਾਵੇਂ ਚਾਰ ਪਾ ਲਓ, ਉਹ ਤੁਹਾਡੀ ਚੁਆਇਸ ਆ। ਠੀਕ ਹੈ, ਇੱਕ ਵੇਲ ਪੂਰੀ ਹੋ ਗਈ। ਆਪਾਂ ਤੁਹਾਨੂੰ ਆਹ ਵੀ ਪਾ ਕੇ ਦਿਖਾਉਣਾ ਤਾਂ ਕਿ ਇਹਦੀ ਲੁੱਕ ਹੈ ਜਿਹੜੀ ਉਹ ਆਪਾਂ ਨੂੰ ਕੰਪਲੀਟ ਆਵੇ ਤੇ ਪਤਾ ਲੱਗੇ ਵੀ ਕਿਵੇਂ ਦੀ ਚੀਜ਼ ਲੱਗ ਰਹੀ ਹੈ। ਦੇਖੋ ਜੀ, ਕਲੀਅਰ ਲੁੱਕ ਦੇਖੋ ਕਿੰਨੀ ਸੋਹਣੀ ਲੁੱਕ ਦੇ ਵਿੱਚ ਆਹੀ ਫਲਾਵਰ ਇੱਥੇ ਜਦੋਂ ਬਣੇ ਹੋਣਗੇ ਤਾਂ ਇਹਨਾਂ ਦੀ ਗੈਟਅਪ ਹੈ ਜਿਹੜੀ ਬਹੁਤ ਜ਼ਿਆਦਾ ਆਉਣ ਵਾਲੀ ਹੈ ਤੇ ਬਹੁਤ ਸੋਹਣਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਊਗਾ। ਤੇ ਤੁਸੀਂ ਜਲਦੀ ਤੋਂ ਜਲਦੀ ਐਵੇਂ ਦਾ ਸੂਟ ਹੈ ਜਿਹੜਾ ਆਪਦਾ ਰੈਡੀ ਕਰੋ, ਆਪਦੇ ਮਦਰ ਦਾ ਰੈਡੀ ਕਰੋ, ਆਪਦੀ ਬੇਟੀ ਦਾ ਰੈਡੀ ਕਰੋ ਤੇ ਸ਼ੇਅਰ ਕਰੋ ਪਿਕਸ। Thank you.